ਅੱਜ ਪਿੰਡ ਮੁਬਾਰਕਪੁਰ, ਸ਼ੇਰਪੁਰ ਤੇ ਸ਼ੇਖਾਂ ਤੇ ਮੋਹਤਬਰ ਵਿਅਕਤੀਆਂ ਨੇ ਤੇ ਇਲਾਕੇ ਦੇ ਨਿਵਾਸੀਆਂ ਨੇ ਬਹੁਤ ਹੀ ਚੰਗਾ ਉਪਰਾਲਾ ਕੀਤਾ ਆ ਬੂਟੇ ਲਾਉਣ ਦਾ। ਅੱਜ ਸਾਨੂੰ ਬੂਟੇ ਦੀਆਂ ਦੀ ਜਿਹੜੀ ਇਹ ਕਾਫੀ ਲੋੜ ਹੈਗੀ ਆ, ਕਿਉਂਕਿ ਤੁਸੀਂ ਸਾਰੇ ਹੀ ਦੇਖ ਰਹੇ ਹੋ ਕਿ ਮੌਸਮ ਜਿਹੜਾ ਆ, ਕਿੰਨੀ ਗਰਮੀ ਹੋ ਰਹੀ ਹੈ, ਪਾਣੀ ਦਾ ਜਿਹੜਾ ਪੱਧਰ ਹੈ ਉਹ ਬਹੁਤ ਹੀ ਨੀਵਾਂ ਚਲੇ ਗਿਆ ਹੋਇਆ ਹੈ। ਇਸ ਕਰਕੇ ਇਸ ਸਾ ਇਹ ਜਿਹੜਾ ਉਪਰਾਲਾ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਕੀਤਾ ਆ, ਬਹੁਤ ਹੀ ਵਧੀਆ ਕੀਤਾ। ਮੈਂ ਇਹਦੀ ਸ਼ਲਾਘਾ ਕਰਦਾ ਹਾਂ ਅਤੇ ਮੈਂ ਬਾਕੀ ਵੀ ਜਿਹੜੇ ਹੈਗੇ ਆ ਇਲਾਕੇ ਦੇ, ਆਪਣੇ ਪੰਜਾਬ ਦੇ ਵਾਸੀ ਜਾਂ ਦੇਸ਼ ਦੇ ਵਾਸੀ ਜਿਹੜੇ ਆ, ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਹ ਬੂਟੇ ਜਿਹੜੇ ਆ ਵੱਧ ਤੋਂ ਵੱਧ ਲਾਏ ਜਾਣ ਅਤੇ ਉਹਨਾਂ ਦੀ ਨਾਲ ਨਾਲ ਸੰਭਾਲ ਵੀ ਕੀਤੀ ਜਾਵੇ। ਬੂਟੇ ਲਾਉਣ ਤੋਂ ਇਹ ਨਹੀਂ ਸਾਡੀ ਡਿਊਟੀ ਹੈਗੀ ਕਿ ਅਸੀਂ ਬੂਟੇ ਲਾ ਲਏ ਆ, ਅਤੇ ਉਹਦੀ ਜਿਹੜੀ ਸੰਭਾਲ ਕਰਨੀ ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਰੂਰੀ ਹੈਗੇ ਆ। ਅਤੇ ਮੈਂ ਇਹੀ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਅਤੇ ਆਸ ਕਰਦਾ ਕਿ ਅੱਗੇ ਵੀ ਇਹ ਜਿਹੜਾ ਆ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਗੇ। ਆ ਪ੍ਰਵੀਨ ਕੁਮਾਰ ਜੀ ਬਲੀਨਾ ਜੀ, ਇਹਨਾਂ ਦਾ ਇਹਨਾਂ ਨੇ ਮੇਰੇ ਖਿਆਲ ਕਈ ਹਜ਼ਾਰਾਂ ਬੂਟੇ ਇਹ ਜਿਹੜੇ ਜਿਹੜੇ ਆ ਉਹ ਲਾ ਦਿੱਤੇ ਹੋਏ ਹੈਗੇ ਆ, ਅਤੇ ਸਾਡੇ ਥਾਣੇ ਦੇ ਵਿੱਚ, ਸਾਡੇ ਜਿਹੜੇ ਚੌਂਕੀਆਂ ਹੈ, ਉਹਦੇ ਵਿੱਚ ਵੀ ਇਹਨਾਂ ਨੇ ਕਾਫੀ ਜਿਹੜੇ ਬੂਟੇ ਆ ਕੇ ਲਾਏ ਆ। ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਆ ਅਤੇ ਆਸ ਕਰਦਾ ਕਿ ਅੱਗੇ ਵੀ ਇਸੇ ਤਰ੍ਹਾਂ ਹੀ ਇਹ ਕੰਮ ਕਰਦੇ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪ੍ਰਵੀਨ ਬਲੇਨਾ। ਅੱਜ ਅਸੀਂ ਮੁਬਾਰਕਪੁਰ ਸ਼ੇਰਪੁਰ ਸ਼ੇਖੇ ਦੇ ਵਿੱਚ ਪਹੁੰਚੇ, ਸਾਡੀ ਟੀਮ ਦੇ ਸਮੇਤ ਪਹੁੰਚੇ ਅਤੇ ਅਸੀਂ ਅੱਜ ਇੱਥੇ ਸੌ ਬੂਟਾ ਲਾਉਣ ਦਾ ਟੀਚਾ ਮਿੱਥਿਆ ਗਿਆ ਸੀਗਾ ਅਤੇ ਅਸੀਂ ਉਸ ਟੀਚੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਰਤਾਰਪੁਰ ਹਲਕੇ ਦੇ ਡੀਐਸਪੀ ਸਰਦਾਰ ਪਲਵਿੰਦਰ ਸਿੰਘ ਜੀ ਨੂੰ ਬੇਨਤੀ ਕੀਤੀ। ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਉਹ ਸਾਡੇ ਇੱਥੇ ਹਾਜ਼ਰੀ ਦੇ ਕੇ ਤਾਂ ਉਹਨਾਂ ਨੇ ਆਪਣੇ ਹੱਥੀਂ ਕੁਝ ਬੂਟੇ ਲਗਾਏ। ਅਸੀਂ ਉਹਨਾਂ ਦਾ ਇੱਥੇ ਆਉਣ 'ਤੇ ਵੀ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ, ਅਸੀਂ ਉਹਦਾ ਵੀ ਬਹੁਤ ਧੰਨਵਾਦ ਕਰ ਕਰਦੇ ਹਾਂ। ਉਹਨਾਂ ਨੇ ਸਾਡੇ ਨਾਲ ਚੱਲ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਜੋ ਸਾਡਾ ਸਾਥ ਦਿੱਤਾ, ਅਸੀਂ ਉਸ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਪਿੰਡ ਦੀ ਪੰਚਾਇਤ ਦਾ ਅਤੇ ਪਿੰਡ ਦੇ ਭਾਈਚਾਰੇ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਅਤੇ ਨੌਜਵਾਨ ਜਿਹੜੇ ਕਿ ਅੱਜ ਦੇ ਨਸ਼ਿਆਂ ਤੋਂ ਦੂਰ ਰਹਿਤ ਹਨ, ਉਹਨਾਂ ਨੂੰ ਉਹਨਾਂ ਨੇ ਸਾਡੇ ਨਾਲ ਲੱਗ ਕੇ ਆਪਣੇ ਹੱਥੀਂ ਬੂਟੇ ਲਗਾਏ ਅਤੇ ਪਿੰਡ ਦੀਆਂ ਬੀਬੀਆਂ ਨੇ ਵੀ ਲਗਾਏ। ਅਸੀਂ ਛੋਟੇ ਛੋਟੇ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਾਣੀ ਦੀ ਸੇਵਾ ਵੀ ਨਿਭਾਈ ਅਤੇ ਬਹੁਤ ਸਾਰੇ ਉਪਰਾਲੇ ਜੋ ਕਿ ਪਿੰਡ ਦੇ ਸਹਿਯੋਗ ਨਾਲ ਹੁੰਦੇ ਆ। ਅਸੀਂ ਉਹਨਾਂ ਪਿੰਡ ਦੇ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਸ ਮੇਨ ਮੇਨ ਮਕਸਦ ਕਿ ਸਰਦਾਰ ਡੀਐਸਪੀ ਪਲਵਿੰਦਰ ਜੀ, ਜਿਹੜੇ ਕਿ ਸਾਡੇ ਇੱਕ ਆਵਾਜ਼ 'ਤੇ ਇੱਥੇ ਪਹੁੰਚੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਧੰਨਵਾਦ ਜੀ, thank you.